ਕਰ ਰਿਹਾ ਸੀ ਮਿੰਟੂ ਜੀ ਇੱਕ ਰੈਲੀ ਦੀ। ਰੈਲੀ ਕਹਿੰਦੇ ਅੰਮ੍ਰਿਤਸਰ ਹੋਣੀ ਸੀਗੀ ਤੇ ਰੈਲੀ ਕੈਂਸਲ ਹੋ ਗਈ ਆ, ਇੱਥੇ ਟਰਨ ਮਾਰ ਗਈ ਹੈ ਸਰਕਾਰ। ਕੀ ਕਾਰਨ ਆ? ਉੱਥੇ ਰੈਲੀ ਕਰਨ ਨਹੀਂ ਦਿੱਤੀ ਗਈ ਜਾਂ ਫਿਰ ਇਹਨਾਂ ਨੇ ਆਪ ਹੀ ਕੋਈ ਮਨ ਹੋਰ ਬਣਾ ਲਿਆ ਵੀ ਕਿਤੇ ਹੋਰ ਕਰਨੀ ਹੈ ਜਾਂ ਕੀ ਕਰਨੀ?
ਦੇਖੋ, ਸਰਕਾਰ ਦਾ ਨਾ ਇੱਕ ਮਤਲਬ ਕਿ ਆਦਤਨ ਮੂਡ ਹੀ ਬਣ ਗਿਆ ਕਿ ਇਹਨਾਂ ਨੇ ਹਫ਼ਤੇ 'ਚ 3-4 ਯੂ ਟਰਨ ਜੇ ਨਾ ਮਾਰਨ ਤਾਂ ਇਹਨਾਂ ਨੂੰ ਮਤਲਬ ਕਿ ਪਸੂ ਕਿਉਂ ਡਕਾਰ ਜਿਹੇ ਆਉਂਦੇ ਆ, ਖੱਟੇ ਮਿੱਠੇ ਜਿਹੇ ਡਕਾਰ ਆਉਂਦੇ ਆ, ਹਜ਼ਮ ਨਹੀਂ ਹੁੰਦਾ ਸਾਰਾ ਕੁਝ ਜਿੰਨਾ ਚਿਰ ਇਹਨਾਂ ਦਾ ਯੂ ਟਰਨ ਨਾ ਵੱਜੇ।
ਜੀ। ਹੂੰ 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 ਜੀ।
ਦਰਅਸਲ ਕੀ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਜਿਹੜਾ ਉਹ ਐਥਲੈਟਿਕਸ ਵਾਲਾ ਟਰੈਕ ਹੁੰਦਾ ਹੈ, ਉਹਦੇ 'ਚ ਇਹਨਾਂ ਨੇ ਕੋਈ ਰੈਲੀ ਕਰਨੀ ਸੀ ਸ਼ਾਇਦ 2 ਤਰੀਕ ਨੂੰ ਕਿ 4 ਨੂੰ, ਉਹ ਰੱਖੀ ਹੋਈ ਸੀਗੀ ਨਸ਼ਿਆਂ ਦੇ ਵਿਰੁੱਧ।
ਹੂੰ ਜੀ। ਹੂੰ
ਤਾਂ ਉਹਦੇ 'ਚ ਕੀ ਹੋਇਆ ਕਿ ਵਿਰੋਧ ਜਤਾਇਆ ਹੋਣਾ ਕਿਸੇ ਨਾ ਕਿਸੇ ਨੇ।
ਹੂੰ
ਔਜਲਾ ਸਾਹਿਬ ਨੇ ਫਿਰ ਇਹਦੇ ਤੇ ਗੱਲ ਚੁੱਕੀ ਕਿ ਭਾਈ ਤੁਸੀਂ ਖਿਡਾਰੀਆਂ ਦਾ ਨੁਕਸਾਨ ਕਰਕੇ, ਟਰੈਕ ਦਾ ਨੁਕਸਾਨ ਕਰਕੇ ਇੱਕ ਰਾਜਨੀਤਿਕ ਆਯੋਜਨ ਕਰਨ ਜਾ ਰਹੇ ਹੋ, ਇਹ ਕੋਈ ਠੀਕ ਥੋੜੀ ਹੈ ਸਰ।
ਜੀ। ਹੂੰ ਬਿਲਕੁਲ।
ਗੱਲ ਅੱਗੇ ਵੀ ਮਤਲਬ ਕਿ ਮਲੇਰਕੋਟਲੇ ਵੀ ਇਦਾਂ ਕਰਨਾ ਸੀ ਇਹਨਾਂ ਨੇ, ਉਦਣ ਚਲੋ ਕੁਝ ਹੋ ਗਿਆ, ਕੈਂਸਲ ਹੋ ਗਿਆ ਸੀਗਾ, ਸ਼ਾਇਦ ਇਹਨਾਂ ਦਾ ਵਿਜ਼ਿਟ ਕੈਂਸਲ ਹੋ ਗਿਆ ਸੀਗਾ ਮੁੱਖ ਮੰਤਰੀ ਸਾਹਿਬ ਦਾ, ਤਾਂ ਮੈਂ ਫੋਟੋ ਪਾਤੀ ਸੀਗੀ ਕਿ ਬਈ ਉਹ ਕਿਸ ਤਰ੍ਹਾਂ ਹੈਲੀਪੈਡ ਬਣਾਇਆ ਜਾ ਰਿਹਾ ਤੇ ਇੱਟਾਂ ਚਿਣੀਆਂ ਜਾ ਰਹੀਆਂ ਸੀ ਗਰਾਊਂਡ ਦੇ ਵਿੱਚ।
ਜੀ। ਹੂੰ ਜੀ। ਹੂੰ ਹੂੰ
ਉਸ ਤੋਂ ਪਹਿਲਾਂ ਬਰਨਾਲੇ ਮੁੰਡਿਆਂ ਨੇ ਆਪਦਾ ਆਪ ਗਰਾਊਂਡ ਬਣਾਇਆ ਸੀ ਫੁੱਟਬਾਲ ਦਾ, ਮਿਹਨਤ ਕਰਕੇ, ਬਹੁਤ ਸ਼ਾਨਦਾਰ ਗਰਾਊਂਡ ਸੀ ਉਹ ਇਸ ਤਰ੍ਹਾਂ ਬੇੜਾ ਗਰਕ ਹੋ ਗਿਆ ਸੀਗਾ।
ਜੀ। ਹੂੰ ਇੱਕ ਵਾਰੀ ਦਲਜੀਤ ਦੇ ਸ਼ੋਅ ਦਾ ਵੀ ਸ਼ਾਇਦ ਗਰਾਊਂਡ ਦਾ ਹੀ ਰੌਲਾ ਪਿਆ ਸੀਗਾ।
ਨਹੀਂ ਦੇਖੋ, ਹੁੰਦਾ ਉਹ ਦਿੱਲੀ ਸੀਗਾ ਸ਼ਾਇਦ, ਕਿਉਂ ਮਤਲਬ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਚੀਜ਼ਾਂ ਠੀਕ ਹੁੰਦਿਆਂ ਹੁੰਦਿਆਂ ਵੀ ਬਹੁਤ ਸਮਾਂ ਲੱਗ ਜਾਂਦਾ ਜੀ।
ਹੂੰ ਲੱਗ ਜਾਂਦਾ ਬਿਲਕੁਲ ਜੀ, ਖਲਾਰਾ ਬਹੁਤ ਪੈ ਜਾਂਦਾ ਉਹਨਾਂ ਚੀਜ਼ਾਂ ਤੇ।
ਬੇਸ਼ੱਕ ਸਰਕਾਰ ਉਹਨੂੰ ਰਿਪੇਅਰ ਕਰ ਦਊਗੀ, ਤਾਂ ਰਿਪੇਅਰ ਰਾਤੋਂ ਰਾਤ ਥੋੜੀ ਹੋ ਜਾਣੀ ਹੈ, ਤਾਂ ਖਿਡਾਰੀ ਪ੍ਰੈਕਟਿਸ ਜਿਹੜੀ ਹੈ ਉਹ ਕਿੱਥੇ ਕਰਨਗੇ ਮੁੜ ਕੇ, ਤਾਂ ਉਹਨਾਂ ਦੀ ਪ੍ਰੈਕਟਿਸ ਛੁੱਟ ਜਾਏਗੀ।
ਹੂੰ ਬਿਲਕੁਲ। ਹੂੰ ਜੀ।
ਸੋ ਇਸ ਵਾਸਤੇ ਇਹਨਾਂ ਨੇ ਹੁਣ ਉਹ ਰੈਲੀ ਵਾਲੀ ਜਗ੍ਹਾ ਪਤਾ ਨਹੀਂ ਕਿਹੜੀ ਚੁਣੀ ਆ, ਪਰ ਉੱਥੋਂ ਘੱਟੋ ਘੱਟ ਕਹਿ ਲਓ ਕਿ ਇਹਨਾਂ ਨੇ ਮਨ ਬਣਾ ਲਿਆ ਕਿ ਨਹੀਂ ਕਰਾਂਗੇ।
ਹੂੰ
ਤੇ ਚੰਗੀ ਗੱਲ ਹੈ, ਕੋਈ ਮਾੜੀ ਗੱਲ ਨਹੀਂ ਹੈ, ਪਰ ਇਹ ਸੋਚ ਤੁਸੀਂ ਪਹਿਲਾਂ ਪਹਿਲਾਂ ਹੀ ਆਰਡਰ ਕਰੋ ਪ੍ਰਸ਼ਾਸਨ ਕਿ ਬਈ ਇਸ ਤਰ੍ਹਾਂ ਦੇ ਮੈਦਾਨਾਂ ਦੇ ਵਿੱਚ ਇਸ ਤਰ੍ਹਾਂ ਦੇ ਆਯੋਜਨ ਨਹੀਂ ਹੋਣੇ ਚਾਹੀਦੇ।
ਹੂੰ ਜੀ।
ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਜਗ੍ਹਾ ਹੁੰਦੀ ਹੈ ਜਾਂ ਤੁਹਾਨੂੰ ਕਿਹੜਾ ਕੋਈ ਕਮੀ ਹੈ ਇੱਥੇ।
ਇੱਥੇ ਵੀ ਕਹਿ ਰਹੇ ਸੀ ਕਿ ਜਗ੍ਹਾ ਤੇ ਮਿਲ ਜਾਣੀ ਸੀ, ਅਵੇਲੇਬਲ ਸੀਗੀ, ਉਹਦੇ ਬਾਵਜੂਦ ਵੀ ਇਹਨਾਂ ਨੇ ਚੁਣਿਆ ਸੀ, ਪਰ ਚਲੋ ਹੁਣ ਟਰਨ ਮਾਰ ਲਿਆ ਜਾਂ ਕਹਿ ਲਓ ਕਿ ਸਹੀ ਸਮੇਂ ਤੇ ਕਹਿ ਸਕਦੇ ਹਾਂ ਕਿ ਹੂੰ
ਨਹੀਂ, ਇਹ ਹੋਣਾ ਹੀ ਨਹੀਂ ਚਾਹੀਦਾ ਸਾਹਿਬ। ਗਰਾਊਂਡ ਕਿਉਂ ਉਜਾੜਦੇ ਜੇ, ਕਿਉਂ ਉਜਾੜਦੇ ਹੋ? ਗਰਾਊਂਡ ਖੇਡਣ ਵਾਸਤੇ ਨੇ, ਨਾ ਕਿ ਰਾਜਨੀਤਿਕ ਬੱਲੇਬਾਜ਼ੀ ਕਰਨ ਵਾਸਤੇ।
ਹੂੰ ਬਿਲਕੁਲ।
ਤਾਂ ਗੱਲ ਇਹ ਆ ਕਿ ਬਈ ਇਹ ਚੱਲਣ ਹੀ ਗਲਤ ਆ, ਚਾਹੇ ਕੋਈ ਵੀ ਪਾਰਟੀ ਹੋਵੇ, ਕਿਸੇ ਦੀ ਵੀ ਸਰਕਾਰ ਹੋਵੇ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਜੀ।
ਹੂੰ
ਗਰਾਊਂਡ ਜਿਹੜੇ ਆ ਸਿਰਫ ਖਿਡਾਰੀਆਂ ਵਾਸਤੇ ਹੋਣੇ ਚਾਹੀਦੇ ਆ, ਸਿਆਸੀ ਲੋਕਾਂ ਦੇ ਤਮਾਸ਼ਿਆਂ ਵਾਸਤੇ ਨਹੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਸਿਆਸੀ ਪਿੜ ਆਪਾਂ ਵੈਸੇ ਕਹਿ ਦਿੰਦੇ ਹੁੰਦੇ ਹਾਂ ਤੇ ਸੱਚੀ ਮੁੱਚੀ ਕਈ ਵਾਰੀ ਤੇ ਪੱਕਾ ਹੀ ਸਿਆਸੀ ਪਿੜ ਬਣਾ ਦਿੰਦੇ ਵੀ ਇਹ ਸਾਡਾ ਪਿੜ ਹੈ। ਪਰ ਚਲੋ ਸੱਚੀ ਹੈ ਬਈ, ਚਲੋ ਐਤਕੀ ਇਹ ਹੋਇਆ ਤੇ ਗਾਂਹ ਨੂੰ ਇਦਾਂ ਦਾ ਕੋਈ ਨਾ ਹੋਵੇ ਕੰਮ, ਪਹਿਲਾਂ ਹੀ ਸਰਕਾਰ ਨੂੰ ਸੋਚ ਲੈਣਾ ਚਾਹੀਦਾ ਹੁੰਦਾ। ਮਿੰਟੂ ਜੀ।